ਵੈਸੇ ਤਾਂ ਸੰਵਿਧਾਨ ਦੇ ਡਾਇਰੈਕਟਿਵ ਪ੍ਰਿੰਸੀਪਲਸ ਵਿੱਚ ਇਹ ਲਿਖਿਆ ਗਿਆ ਹੈ ਕਿ ਦੇਸ਼ ਨੂੰ ਹੌਲੀ-ਹੌਲੀ ਨਸ਼ਾ ਮੁਕਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਲੇਕਿਨ ਇਹ ਦੂਰਅੰਦੇਸ਼ੀ ਦੀ ਗੱਲ ਹੈ ਅਤੇ ਦੇਸ਼ ਦੇ ਬਹੁਤੇ ਰਾਜਾਂ 'ਚ ਡਰੱਗਸ ਅਤੇ ਨਸ਼ੀਲੇ ਪਦਾਰਥਾਂ ਨੂੰ ਰੋਕਣ ਦੀ ਕੋਸ਼ਿਸ਼ ਤਾਂ ਜ਼ਰੂਰ ਹੋ ਰਹੀ ਹੈ, ਪਰ ਸ਼ਰਾਬ ਪੀਣਾ ਕਾਨੂੰਨੀ ਅਪਰਾਧ ਨਹੀਂ ਹੈ... ਸ਼ਰਾਬ ਪੀਣ ਦੀ ਉਮਰ ਕਾਨੂੰਨ 'ਚ 25 ਸਾਲ ਇਸ ਵੇਲੇ ਮਿੱਥੀ ਗਈ ਹੈ... ਅੱਜ ਕੱਲ੍ਹ ਇੱਕ ਵਾਰ ਫਿਰ ਇਸ ਨੂੰ ਘਟਾ ਕੇ 21 ਸਾਲ ਕਰਨ ਦੀ ਕਈ ਥਾਵਾਂ ਤੇ ਗੱਲ ਚੱਲ ਰਹੀ ਹੈ... ਦਿੱਲੀ ਦੇ ਸੈਰ ਸਪਾਟਾ ਮੰਤਰੀ ਕਪਿਲ ਮਿਸ਼ਰਾ ਨੇ ਅਤੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਵੀ ਸ਼ਰਾਬ ਪੀਣ ਦੀ ਉਮਰ ਘਟਾਉਣ ਦੀ ਸਿਫਾਰਿਸ਼ ਕੀਤੀ ਹੈ... ਇਸ ਦਾ ਬੀਜੇਪੀ ਦੇ ਕੁਝ ਲੀਡਰਾਂ ਨੇ ਸਖਤ ਵਿਰੋਧ ਕੀਤਾ ਹੈ... ਮੈਂ ਕਿਸੇ ਨੂੰ ਸ਼ਰਾਬ ਪੀਣ ਦੀ ਵਕਾਲਤ ਨਹੀਂ ਕਰ ਰਿਹਾ, ਪਰ ਇਸ ਵੇਲੇ ਜੋ ਹੋ ਰਿਹਾ ਹੈ, ਉਹ ਲੋਕਾਂ ਨੂੰ ਕਾਨੂੰਨ ਦੀ ਉਲੰਘਣਾ ਕਰਨ ਵਾਸਤੇ ਅਤੇ ਝੂਠ ਬੋਲਣ ਵਾਸਤੇ ਮਜਬੂਰ ਕਰਨਾ ਹੈ... ਜੇ ਕੋਈ ਇਨਸਾਨ 18 ਸਾਲ ਤੇ ਵੋਟ ਪਾ ਸਕਦਾ ਹੈ ਅਤੇ 21 ਸਾਲ ਤੇ ਵਿਆਹ ਸ਼ਾਦੀ ਰਚਾ ਸਕਦਾ ਹੈ ਅਤੇ ਹਰ ਪੱਖੋਂ ਉਹਨੂੰ ਅਡਲਟ ਸਮਝਿਆ ਜਾਂਦਾ ਹੈ, ਤਾਂ ਉਸ ਨੂੰ ਸ਼ਰਾਬ ਪੀਣ ਦੀ ਇਜਾਜ਼ਤ ਅਸੀਂ ਕਿਉਂ ਨਹੀਂ ਦੇ ਰਹੇ... ਸਾਨੂੰ ਉਹ ਚੀਜ਼ ਕਰਨੀ ਚਾਹੀਦੀ ਹੈ ਜੋ practical ਹੋਵੇ ਅਤੇ ਜਿਸ ਉੱਪਰ ਅਮਲ ਕੀਤਾ ਜਾ ਸਕਦਾ ਹੈ... ਬਹੁਤੇ ਮੁਲਕਾਂ 'ਚ 18 ਸਾਲ ਉੱਤੇ ਬੀਅਰ ਵਰਗੀਆਂ beverages ਪੀਣ ਦੀ ਇਜਾਜ਼ਤ ਹੈ... ਇਹਨਾਂ ਵਿੱਚ alcoholic content ਘੱਟ ਹੁੰਦਾ ਹੈ... ਸਾਡੇ ਇੱਥੇ ਵੀ ਕੁਝ ਇਹੋ ਜਿਹਾ ਹੀ ਕਰਨਾ ਚਾਹੀਦਾ ਹੈ ਅਤੇ ਹਾਰਡ ਡਰਿੰਕਸ ਵਾਸਤੇ ਮਿੱਥੀ ਹੋਈ ਉਮਰ 25 ਤੋਂ 21 ਕਰ ਦੇਣੀ ਚਾਹੀਦੀ ਹੈ... ਹਾਂ, ਇੱਕ ਗੱਲ ਜ਼ਰੂਰ ਹੈ ਕਿ ਜੇ ਬਿਲਕੁਲ ਸ਼ਰਾਬ ਨਾ ਪੀਤੀ ਜਾਏ ਤਾਂ ਉਹ ਸਭ ਤੋਂ ਚੰਗੀ ਗੱਲ ਹੈ।